ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਠੀਕ ਠਾਕ ਹੋਵੋਗੇ। YouTube family ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਰਾਤ 1:30 ਵਜੇ ਜੀ ਸਾਡੀ ਅੱਖ ਖੁੱਲ੍ਹੀ, ਉਦੋਂ ਮੀਂਹ ਪਈ ਜਾਂਦਾ ਸੀ ਤੇ ਥੋੜ੍ਹਾ ਥੋੜ੍ਹਾ ਮੀਂਹ ਪਿਆ ਸੀ ਵਾਹਵਾ, ਯਾਨੀ ਕਿ ਹੋ ਗਿਆ, ਕਈ ਥਾਈਂ ਜ਼ਿਆਦਾ ਹੋਊ, ਕਈ ਥਾਈਂ ਘੱਟ ਹੋਊ। ਕਮੈਂਟ ਕਰਕੇ ਜ਼ਰੂਰ ਤੁਸੀਂ ਦੱਸਿਓ ਵੀ ਕਿੱਦਾਂ ਤੁਹਾਡੇ ਮੀਂਹ ਪਿਆ। ਹਾਂਜੀ, ਤੇ ਹੁਣ ਬਣੀ ਜਾਂਦੀ ਹੈ ਜੀ ਚਾਹ। ਚਾਹ ਪੀ ਕੇ ਫਿਰ ਪ੍ਰੋਗਰਾਮ ਵਿੱਢਾਂਗੇ ਨਵਾਂ, ਕੋਈ ਕੰਮ ਕਰਾਂਗੇ। ਅਸੀਂ ਅੱਜ ਰੂਟਾਂ ਦੇ ਪਲੇਨ ਬਣਾਉਂਦੇ ਸੀ, ਇੱਕ ਰੂਟ ਕੈਂਸਲ ਕਰਤਾ, ਇੱਕ ਰੂਟ ਅਜੇ ਸਮਰੱਥ ਹੈ, ਜਾਵਾਂਗੇ। ਇੱਕ ਰੂਟ ਕੈਂਸਲ ਕਰਤਾ ਸੀ ਜਾਣ ਦਾ, ਜਿਹੜਾ ਕਿ ਮੋਗੇ ਜਾਣ ਦਾ ਅੱਜ ਦਾ ਪ੍ਰੋਗਰਾਮ ਸੀ ਸਾਡਾ। ਅੱਜ ਥੋੜ੍ਹਾ ਜਿਹਾ ਮੀਂਹ ਪੈਣ ਕਾਰਨ ਨਹੀਂ ਜਾਇਆ ਹੋਇਆ। ਹੁਣ ਵਿਚਾਰ ਬਾਅਦ ਦੇ ਵਿੱਚ ਬਣਾਵਾਂਗੇ, ਪਰ ਨਹੀਂ, ਸਾਡਾ ਅਜੇ ਕੋਈ ਇਰਾਦਾ ਨਹੀਂ ਹੈ ਕਿਤੇ ਵੀ ਜਾਣ ਦਾ। ਤੇ ਮੂਡ ਹੀ ਬਸ ਐਸਾ ਬਣ ਗਿਆ ਬਸ ਵੀ ਨਹੀਂ, ਉਹ ਕੈਂਸਲ ਕਰ ਦਿੱਤਾ ਗਿਆ, ਹੁਣ ਨਹੀਂ ਜਾਵਾਂਗੇ। ਤੇ ਪਹਿਲਾਂ ਸਾਡਾ ਇਉਂ ਬਣਾਇਆ ਸੀ ਪਲੇਨ ਵੀ ਅੱਜ ਹੈਗਾ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਆਪਾਂ ਮੋਗੇ ਟੂਰ ਕੱਢਾਂਗੇ। ਅਕਾਲਸਾ ਰੋਡ ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਸਾਨੂੰ ਜ਼ਰੂਰ ਮਿਲ ਕੇ ਜਾਇਓ। ਅਸੀਂ ਇਹ ਦੱਸਣਾ ਚਾਹਾਂਗੇ, ਅਜੇ ਸਾਡਾ ਪਲੇਨ ਨਹੀਂ ਬਣਿਆ। ਸਹੀ ਸੀ ਪਲੇਨ ਸਾਡਾ, ਪੱਕੀ ਰਾਏ ਸੀਗੀ, ਬਣਾਇਆ ਸੀ ਅਸੀਂ ਜਾਣ ਵਾਸਤੇ, ਪਰ ਅਸੀਂ ਉਹ ਨਹੀਂ ਗਏ, ਕੈਂਸਲ ਕਰਤਾ ਉਹ ਕਿ ਨਹੀਂ ਜਾਇਆ ਜਾਣਾ, ਕਿਸੇ ਕਾਰਨਾਂ ਕਰਕੇ ਅਸੀਂ ਕੈਂਸਲ ਕਰਦੇ ਹਾਂ। ਸਾਨੂੰ ਕੋਈ ਹੋਰ ਜ਼ਰੂਰੀ ਕੰਮ ਆ, ਇਸ ਕਰਕੇ ਅਸੀਂ ਉਹ ਰੱਦ ਕਰਤਾ। ਮੀਂਹ ਵੀ ਪਿਆ, ਪਿਆ ਵੀ ਥੋੜ੍ਹਾ, ਤੇ ਆਂਹਦੇ ਆ ਮੀਂਹ ਜ਼ਿਆਦਾ ਭਾਰੀ ਤੋਂ ਭਾਰੀ ਪੈਣਾ। ਬਈ ਜੇ ਭਾਰੀ ਤੋਂ ਭਾਰੀ ਪੈਣਾ, ਆਪਾਂ ਰੱਬ ਮੂਹਰੇ ਇਹ ਅਰਦਾਸ ਕਰਦੇ ਵੀ ਰੱਬਾ ਕੇਰਾਂ ਇੱਕ ਵਾਰੀ ਕਰ ਜਾ ਬਸ। ਪਰ ਯਾਰ ਹੁਣ ਇਉਂ ਆ, ਸਾਉਣ ਦੀ ਝੜੀ ਲੱਗਣੀ ਹੁੰਦੀ ਹੈ ਨਾ, ਉਹ ਨਹੀਂ ਲੱਗੀ, ਉਹ ਭਾਦੋਂ 'ਚ ਜਾ ਕੇ ਲੱਗੂਗੀ।
ਤੇ ਅੱਜ ਅਸੀਂ ਥੋੜ੍ਹੀ ਜਿਹੀ ਵਾਟ ਜਾ ਰਹੇ ਹਾਂ, ਮੈਂ ਤੇ ਮਨੀ। ਤੇ ਬਾਅਦ ਦੇ ਵਿੱਚ ਅਸੀਂ ਘਰੇ ਇੱਕ ਛੋਟਾ ਜਿਹਾ ਕੰਮ ਕਰਨਾ ਆ ਕੇ, ਉਹ ਘਾਹ ਦਾ ਸਫਾਈ ਸਫੂਈ ਜਿਹੀ ਕਰਨ ਵਾਲੀ ਪਈ ਆ, ਯਾਨੀ ਕਿ ਕੰਮ ਬਾਹਲੇ ਰੁਝੇਵੇਂ ਜਿਹੇ ਬਣੇ ਪਏ ਆ। ਤੇ ਸਾਫ਼ ਸਫਾਈ ਆ, ਉੱਥੋਂ ਘਾਹ ਘੂਹ ਜਿਹਾ ਫੇਰ ਹੋ ਗਿਆ। ਸਪਰੇਅ ਕਰਨ ਦੀ ਪਹਿਲਾਂ ਪਲੈਨ ਸੀਗਾ, ਫੇਰ ਮੈਂ ਸਪਰੇਅ ਤਾਂ ਨਹੀਂ ਕੀਤੀ, ਮੈਂ ਕਿਹਾ ਕਈ ਵਾਰੀ ਯਾਰ ਬੂਟਿਆਂ ਦੇ ਵਿੱਚ ਸਪਰੇਅ ਵੱਜੂਗੀ, ਉਹ ਨਾਲ ਇੱਕ ਨਿੰਮ ਦਾ ਬੂਟਾ ਲੱਗਾ, ਦੋ ਅੰਬ ਦੇ, ਇੱਕ ਤਾਂ ਅੰਬ ਦਾ ਮਰ ਗਿਆ, ਇੱਕ ਅੰਬ ਦਾ ਅਜੇ ਚੱਲੀ ਜਾ ਰਿਹਾ। ਸੋ ਇਸ ਤਰ੍ਹਾਂ ਕਰਕੇ ਵੀ ਮੈਂ ਉਹ ਤਾਂ ਨਹੀਂ ਸਪਰੇਅ ਮਰਾਈ, ਮੈਂ ਕਿਹਾ ਵੀ ਕੰਮ ਬਾਹਲਾ ਪਲੋਟਾ ਹੋ ਜਾਣਾ। ਤੇ ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀ ਹੈ, ਕੱਲ੍ਹ ਨੂੰ ਲੱਕੜੀ ਦਾ ਤਿਉਹਾਰ ਹੈ ਤੇ ਕੱਲ੍ਹ ਨੂੰ ਇਹਨਾਂ ਤੋਂ ਕੰਮ ਕਰਾਵਾਂਗੇ ਆਪਾਂ। ਮਰਾ ਤਰਾ ਕੇ ਅੱਜ ਕੁਛ ਕਰਾਇਆ, ਕੁਛ ਰਹਿੰਦਾ, ਉਹ ਵੀ ਅੱਜ ਕਰਾ ਲੈਣਾ ਇਹਨਾਂ ਤੋਂ, ਕਿਉਂ ਦੋ ਦਿਨ ਇਹ ਵਿਹਲੇ ਹੀ ਹੈ। ਤੇ ਉਹ ਨਾ ਜੇ ਮੀਂਹ ਮੂੰਹ ਪਿਆ ਹੋਵੇ ਤਾਂ ਦਿਨ ਕੱਚੇ ਜਿਹੇ ਲੱਗਦੇ ਆ ਨਾ, ਜੀਅ ਜਿਹਾ ਨਹੀਂ ਲੱਗਦਾ, ਸੁਸਤ ਸੁਸਤ ਜਿਹੇ ਹੋਏ ਪਏ। ਬਿੰਦ ਕੁ ਪੈ ਜਾ ਮੰਜੇ 'ਤੇ ਫੇਰ ਨੀਂਦ ਆ ਜਾਂਦੀ, ਬਿੰਦ ਕੁ ਪੈ ਜਾ ਫੇਰ ਨੀਂਦ ਆ ਜਾਂਦੀ। ਸੌਂ ਸੌਂ ਹੀ ਰੱਜੇ ਵੇ ਅਸੀਂ, ਸੌਂ ਸੌਂ ਹੀ ਅੱਕ ਗਏ ਅਸੀਂ। ਤੇ ਇੱਕ ਨਾ ਮੈਂ ਕੱਲ੍ਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਸੀਗਾ ਵੀ ਸਾਨੂੰ ਨਾ ਇੱਕ ਤਾਂ ਆਇਆ ਸੀਗਾ, ਪਰ ਕੱਲ੍ਹ ਪਰਸੋਂ ਫੋਨ ਆਇਆ ਸੀ। ਇੱਕ ਦਿਨ ਬਹੁਤ ਟਾਈਮ ਹੋ ਗਿਆ 2-3 ਮਹੀਨੇ, ਉਦੋਂ ਆਇਆ ਸੀ। ਉਦੋਂ ਮੇਰੇ ਵਾਲੇ ਫੋਨ 'ਤੇ ਆਇਆ ਸੀਗਾ। ਮੈਨੂੰ ਪਹਿਲਾਂ ਪੈਂਦੀ ਸਾਟੀ ਜਦੋਂ ਫੋਨ ਲਾਇਆ, ਮੈਨੂੰ ਆਂਹਦੇ, "ਭਾਜੀ ਸਤਿ ਸ੍ਰੀ ਅਕਾਲ।" ਮੈਂ ਕਿਹਾ, "ਜੀ ਸਤਿ ਸ੍ਰੀ ਅਕਾਲ।" ਤੇ ਉਹ ਆਂਹਦੇ, "ਵੀਰ ਜੀ, ਤੁਹਾਡਾ ਲੜਕਾ ਗਿਆ ਵਿਆ ਟਰਾਲੇ 'ਤੇ।" ਮੈਂ ਕਿਹਾ ਵੀ ਟਰਾਲੇ 'ਤੇ ਤਾਂ ਕੋਈ ਲੜਕਾ ਸਾਡਾ ਜਾਣ ਵਾਲਾ ਹੈ ਹੀ ਨਹੀਂ। ਆਪਦੇ ਮਨ 'ਚ ਸੋਚਿਆ, ਮੈਂ ਨਹੀਂ ਉਹਨੂੰ ਕੁਝ ਵੀ ਦੱਸਿਆ। ਮੈਂ ਕਿਹਾ, "ਅੱਛਾ ਜੀ।" ਮੁੜ ਕੇ ਆਂਹਦਾ ਕਿ ਵੀ ਉਹ ਵਲਿਆ ਗਿਆ, ਉਹ ਕਿਸੇ ਕਾਰਨਾਂ ਕਰਕੇ ਨਾ ਉਹ ਤੋਂ ਗੱਡੀ ਲੱਗ ਗਈ, ਉਹਨੂੰ ਅੰਦਰ ਕਰ ਦਿੱਤਾ ਗਿਆ ਤੇ ਤੁਸੀਂ ਉਹਦੇ ਸਪੋਰਟ ਵਜੋਂ ਸਾਨੂੰ ਇਸ ਪਤੇ 'ਤੇ ਪੈਸੇ ਭੇਜੋ ਤਾਂ ਕਿ ਉਹਨੂੰ ਛੁਡਾਇਆ ਜਾ ਸਕੇ।
ਐਵੇਂ ਠੋਕੀ ਠੂਕੀ ਜਾਂਦੇ ਯਾਰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ। ਜਣਾ ਖਣਾ ਫੋਨ ਲਾ ਕੇ ਬਹਿ ਜਾਂਦਾ, ਤੇਰਾ ਮੁੰਡਾ ਬਾਹਰ ਆ, ਤੇਰਾ ਫਲਾਨਾ ਬਾਹਰ, ਐਵੇਂ ਹੀ। ਸਾਡਾ ਕੋਈ ਨਹੀਂ ਬਾਹਰ ਗਿਆ ਜੀ। ਅਤੇ ਫਰੋਡ ਫੋਨ ਬਹੁਤ ਆਉਂਦੇ ਆ। ਲੱਕੜੀਆਂ ਦਾ ਤਿਉਹਾਰ ਹੈ, ਹੈਂ, ਸੰਧਾਰੇ ਦਾ ਤਿਉਹਾਰ ਹੈ। ਹੁਣ ਸੰਧਾਰਾ ਵੀ ਲੈ ਕੇ ਜਾਣਾ, ਲੱਕੜੀ ਵੀ ਬਣਾਉਣੀ ਹੈ। ਠੀਕ ਹੈ ਜੀ। ਅੱਗੇ ਹੁੰਦੀਆਂ ਸੀ ਭਾਦੋ 'ਚ, ਐਤਕੀ ਥੋੜ੍ਹਾ ਜਿਹਾ ਸਾਉਣ ਸਾਉਣ 'ਚ ਹੀ ਕੰਮ ਹੋ ਗਿਆ। ਅਤੇ ਜਾਵਾਂਗੇ ਜ਼ਰੂਰ। ਕੱਲ੍ਹ ਨਾ ਅਸੀਂ ਸਕੂਟਰੀ ਲੋਡ ਕਰਾਉਣ ਗਏ ਸੀਗੇ ਅਤੇ ਉੱਥੇ ਬਾਈ ਨੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਨਾ ਇੱਕ ਤਾਂ ਹੁੰਦੀ ਹੈ ਓਵਰ, ਇੱਕ ਹੁੰਦੀ ਥੋੜ੍ਹਾ ਜਿਹਾ ਦਬਦੀ ਹੈ, ਠੀਕ ਹੈ ਜੀ, ਉਹਦਾ ਕੀ ਹੱਲ ਹੋਊਗਾ? ਇਹ ਜ਼ਰੂਰ ਉਹ ਹੁਣ ਕੁਛ ਕੁਛ ਤਾਂ ਇਹੋ ਤਾਂ ਮੈਂ ਵੀ ਬਹੁਤ ਟਰਾਈਆਂ ਲੈਣ ਲੱਗ ਜਾਂਦਾ ਵੀ ਇਹ ਘਰੇ ਆਪਦਾ ਬੰਦਾ ਹੱਥ ਪੱਲਾ ਮਾਰੀ ਜਾਵੇ, ਪਤਾ ਲੱਗਦਾ ਰਹਿੰਦਾ। ਮੈਂ ਉਹਦੇ ਮੂਹਰਲੇ ਬ੍ਰੇਕ ਢਿੱਲੇ ਕਰਤੇ, ਮਗਰਲੇ ਬ੍ਰੇਕ ਢਿੱਲੇ ਕਰਤੇ, ਉਹ ਥੋੜ੍ਹਾ ਜਿਹਾ ਰੈਲੇ ਚੱਲ ਪਿਆ, ਅੱਜ ਵਧੀਆ ਚੱਲੀ ਗਈ ਹੈ, ਕੋਈ ਇਹ ਦਿੱਕਤ ਨਹੀਂ ਆਈਗੀ। ਮੈਨੂੰ ਜਿੱਥੋਂ ਤੱਕ ਸ਼ੱਕ ਪੈਂਦੀ ਹੈ ਵੀ ਮਗਰਲੇ ਬ੍ਰੇਕ ਟਾਈਟ ਸੀਗੇ, ਇਸ ਤਰ੍ਹਾਂ ਕਰਕੇ ਵੀ ਉਹ ਨਹੀਂ ਚੱਲੀ, ਵੀ ਗਰਮ ਹੁੰਦੀ ਸੀ, ਗਰਮ ਹੋ ਕੇ ਤੇ ਬੰਦ ਹੋ ਜਾਂਦੀ, ਮੁੜ ਕੇ ਸਟਾਰਟ ਨਹੀਂ ਹੁੰਦੀ ਸੀ। ਅਤੇ ਉਹ ਬਾਈ ਨੇ ਮੈਨੂੰ ਉਹਨੇ ਪਲੱਗ ਪਲੁੱਗ ਸਾਫ਼ ਕਰਕੇ ਅਤੇ ਕੁਛ ਤੇਲ ਵਿੱਚ ਪਾਇਆ ਕਈ, ਇਹਨੂੰ ਬਾਡੀ ਜਿਹੀ ਖੋਲ੍ਹ ਕੇ ਅਤੇ ਸਟਾਰਟ ਹੋ ਗਈ। ਉਹ ਨਾ ਇਹ ਮੈਨੂੰ ਸ਼ੱਕ ਹੈ ਨਾ 5-7 ਦਿਨ ਖੜ੍ਹੀ ਰਹੇ, ਇਹ ਜ਼ਰੂਰ ਲਿਜਾਣੀ ਪੈਂਦੀ ਹੈ। ਪਤਾ ਨਹੀਂ ਕੀ ਚੱਕਰ, ਅੱਗੇ ਨਹੀਂ ਸੀ ਐਂ ਕਰਦੀ ਇਹ, ਹੁਣ ਥੋੜ੍ਹਾ ਜਿਹਾ ਨਾ ਖਣੀ ਤਾਂ ਇਹ ਚੀਜ਼ਾਂ ਚੱਲਦੀਆਂ ਹੀ ਚੰਗੀਆਂ। ਜਦੋਂ ਇਹਨੂੰ ਖਲਿਆਰ ਲਗੇ ਮੁੜ ਕੇ ਇਹਨੇ ਮੁੜ ਕੇ ਸਟਾਰਟ ਹੀ ਨਹੀਂ ਹੁੰਦੀ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ ਖੜ੍ਹੀ ਖੜ੍ਹੀ ਨੂੰ। ਇੱਕ ਮੈਂ ਉਹਨੂੰ ਓਵਰ ਕਿਹਾ ਸੀ, ਮੈਂ ਕਿਹਾ ਬਾਈ ਓਵਰ ਹੁੰਦੀ ਇਹ, ਇਹਨੂੰ ਕਿਹੜਾ ਸੈੱਟ ਕਰ ਦੇ। ਹੁਣ ਵੇਖਾਂਗੇ ਅਸੀਂ ਆਹ ਮਹੀਨਾ ਖੰਡ ਖੜ੍ਹ ਕੇ ਅਤੇ ਬਾਅਦ 'ਚ ਇਹਦੀ ਸਰਵਿਸ ਸੁਰਵਿਸ ਕਰਾਵਾਂਗੇ। ਅਤੇ ਨਾਲੇ ਕੰਨੀ ਵਾਲਾ ਟਾਇਰ ਵਿਚਾਲੇ ਕਰਨਾ, ਉਹ ਟਾਇਰ ਘਸਿਆ ਪਿਆ ਅਤੇ ਆਏ ਔਖਾ ਹੋ ਜਾਣਾ, ਕਿ ਉਹਦੇ ਗੁੱਡੀਆਂ ਵੀ ਘਸੀਆਂ, ਸਲਿੱਪ ਕੱਢਦਾ ਜਦੋਂ ਮਾੜਾ ਜਿਹਾ ਟਾਇਰ, ਇਹਦੇ ਤਿੰਨ ਟਾਇਰ ਹੈ ਮਗਰ, ਜਦੋਂ ਕੰਨੀਆਂ ਵਾਲੇ ਟਾਇਰ ਵਿਚਾਲੇ ਆ ਜਾਂਦੇ ਆ ਉਦੋਂ ਫਿਰ ਇਹ ਟਾਇਰ ਸਲਿੱਪ ਕੱਢਣ ਲੱਗ ਜਾਂਦਾ ਅਤੇ ਉਹਦੇ ਕਾਰਨ ਥੋੜ੍ਹਾ ਜਿਹਾ ਜ਼ੋਰ ਲੱਗਦਾ। ਮੈਂ ਇੱਕ ਵਾਰੀ ਗਿਆ ਸੀਗਾ, ਮੈਂ ਇੱਕ ਵਾਰੀ ਗਿਆ ਡੋਲੀ ਭਾਈ ਨੂੰ, ਉਹ ਮੈਂ ਇੱਕ ਉਰਾਂ ਹੀ ਬੱਸ ਨੂੰ ਲਾਂਘਾ ਦੇਣ ਲੱਗਾ ਤੇ ਉਹ ਇੱਕ ਪਾਸਾ ਨੀਵਾਂ ਉੱਚਾ ਹੋ ਗਿਆ ਤੇ ਉਹ ਨਾ ਥੋੜ੍ਹਾ ਥੋੜ੍ਹਾ ਉਹ ਹੋ ਗਿਆ, ਘੁਗਣ ਲੱਗ ਗਿਆ। ਸੋਟੀਆਂ ਮੈਂ ਲੱਗਿਆ ਨਾ, ਨਾ ਮੇਰੀ ਲੱਤ ਲੱਗੇ, ਨਾ ਮੈਥੋਂ ਪਿੱਛੇ ਖਿੱਚਿਆ ਜਾਵੇ। ਜਦੋਂ ਨੂੰ ਮੈਂ ਗਿਆ, ਖਿੱਚਿਆ ਖੁੱਚਿਆ, ਬਹੁਤ ਜ਼ੋਰ ਲਾਇਆ, ਇੱਕ ਲੱਤ ਕੰਮ ਕਰਦੀ, ਦੂਜੀ ਲੱਤ ਤਾਂ ਰਹਿਣੀ ਸੀ ਉੱਥੇ। ਉਹਨੂੰ ਆਏਂ ਆਏਂ ਝੋਕੇ ਮਾਰੇ ਮੈਂ, ਬਹੁਤ ਰੇਸਾਂ ਰੂਸਾਂ ਕੀਤੀਆਂ, ਪਰ ਉਹ ਨਹੀਂ ਚੱਲੀ। ਫਿਰ ਇੱਕ ਬਾਈ ਆਇਆ ਸਾਈਕਲ 'ਤੇ, ਉਹਨੂੰ ਮੈਂ ਕਿਹਾ, ਬਾਈ ਯਾਰ ਧੱਕਾ ਲਾਈਂ ਯਾਰ। ਉਹ ਮੈਨੂੰ ਆਂਹਦਾ, ਬਾਈ ਜਿਹੜਾ ਵਿਚਾਲੜਾ ਟਾਇਰ ਉਹ ਜ਼ਿਆਦਾ ਘਸਿਆ, ਜਿਹੜਾ ਕੰਨੀ ਵਾਲਾ ਟਾਇਰ ਉਹਨੂੰ ਵਿਚਾਲੇ ਕਰ ਦੇ, ਵਿਚਾਲੇ ਵਾਲੇ ਨੂੰ ਕੰਨੀ 'ਤੇ ਕਰ ਦੇ। ਮੈਂ ਕਿਹਾ ਵੀ ਚੱਲ ਠੀਕ ਹੈ। ਮੈਂ ਉਹਦੀ ਘਰੇ ਆ ਕੇ ਵੀ ਜਿਹੜੀ ਉਹਨੇ ਰਾਏ ਦਿੱਤੀ, ਉਹਦਾ ਵੀ ਮੈਂ ਕਿਹਾ ਵੀ ਠੀਕ ਹੈ, ਇਹ ਵੀ ਸਹੀ ਹੈ। ਵਾਕਈ ਗੱਲ ਬਾਈ ਦੀ ਸਹੀ ਹੈ ਵੀ ਜਦੋਂ ਪਾਸੇ ਵਾਲੇ ਸਾਈਡਾਂ ਦੇ ਟਾਇਰ ਆ ਨਾ ਜਿਹੜੇ, ਉਹ ਨਵੇਂ ਆ, ਉਹਨਾਂ ਨੂੰ ਕੋਈ ਇੰਨਾ ਜ਼ੋਰ ਨਹੀਂ ਹੁੰਦਾ। ਅਤੇ ਪਰ ਉਹ ਇੰਨਾ ਹੈ ਵੀ ਫਰਕ ਇੱਧਰ ਪੈ ਜਾਂਦਾ, ਜਦੋਂ ਟਾਇਰ ਦਾ ਇੱਕ ਘਸਿਆ ਹੋਵੇ ਅਤੇ ਵਿਚਾਲੜਾ ਟਾਇਰ ਥੋੜ੍ਹਾ ਜਿਹਾ ਚੰਗਾ ਹੋਵੇ ਅਤੇ ਕੰਨੀ ਵਾਲਾ ਭਾਵੇਂ ਉਦੋਂ ਵੀ ਚੰਗਾ ਹੋਵੇ, ਤਾਂ ਵੀ ਫਰਕ ਪੈ ਜਾਂਦਾ। ਕਿਉਂ? ਇਹ ਆਂਟਾ ਚੱਲਦਾ। ਹੁਣ ਮੈਂ ਦੋਨੇ ਟਾਇਰ ਬਦਲਾ ਕੇ ਇੱਕ ਮੂਹਰੇ ਕਰ ਦੇਣਾ, ਇੱਕ ਪਿੱਛੇ ਕਰ ਦੇਣਾ, ਦੂਜੇ ਸਾਈਡ ਵਾਲੇ ਕਰ ਦੇਣਾ। ਪਰ ਅਜੇ ਤੱਕ ਤਾਂ ਨਹੀਂ ਮੈਨੂੰ ਧੋਖਾ ਦਿੱਤਾ ਸੀ, ਬਹੁਤ ਵਧੀਆ ਚੱਲੀ। ਅਤੇ ਪਰ ਉਹ ਥੋੜ੍ਹੀ ਜਿਹੀ ਮੇਰੀ ਗਲਤੀ ਹੋਣੇ ਕਰਕੇ ਥੋੜ੍ਹੇ ਮਗਰਲੇ ਬ੍ਰੇਕ ਮੈਂ ਟਾਈਟ ਕਰਾ ਲਏ ਅਤੇ ਉਹਦੇ ਕਰਕੇ ਇਹ ਗਰਮ ਹੋਣ ਲੱਗ ਗਈ, ਇਹ ਚੱਲਿਆ। ਅਸੀਂ ਇੱਕ ਚੀਜ਼ ਬਣਾਉਂਦੇ, ਇੱਕ ਕੱਢ ਦਈਏ, ਇੱਕ ਬਣਾਉਂਦੇ, ਇੱਕ ਕੱਢ ਦਈਏ, ਇੱਕ ਬਣਾਉਂਦੇ, ਪਤਾ ਨਹੀਂ ਕੀ ਗੱਲ। ਪਰ ਜਾਣੀ ਇੰਨਾ ਵੀ ਹੁਣ ਆਹ ਹਫ਼ਤਾ ਤਾਂ ਸਾਡਾ ਨਾ ਆਏਂ ਲੰਘ ਗਿਆ। ਇੱਕ ਚੀਜ਼ ਬਣਾਈ, ਸ਼ਾਮ ਨੂੰ ਦੂਜੀ ਚੀਜ਼ ਖਰਾਬ ਹੋ ਜਾਣੀ, ਦੂਜੇ ਦਿਨ ਉਹ ਬਣਾਈ, ਤੀਜੇ ਦਿਨ ਹੋਰ ਤਿਆਰ ਹੋ ਜਾਣੀ। ਇੱਕ ਹਫ਼ਤਾ ਤਾਂ ਨਾ ਅਸੀਂ ਸ਼ੱਕੀ ਹੋ ਗਏ ਇਹਨੂੰ ਚੀਜ਼ ਨੂੰ ਵੇਂਹਦੇ ਵੇਂਹਦੇ। ਪਰ ਹੁਣ ਜਾ ਕੇ ਉਹ ਥੋੜ੍ਹਾ ਜਿਹਾ ਫਰਕ ਪਿਆ, ਹੁਣ ਥੋੜ੍ਹੇ ਜਿਹੇ ਸੈੱਟ ਹੋਏ ਆ। ਪਰਮਾਤਮਾ ਹੁਣ ਬਖਸ਼ੀ ਰੱਖੇ। ਤੋਬਾ ਹੋ ਗਈ, ਤੋਬਾ ਹੋ ਗਈ, ਬਹੁਤ ਔਖਾ ਹੋ ਗਿਆ। ਕਹੋ ਕਿਤੇ ਐਟ ਏ ਟਾਈਮ ਕੋਈ ਚੀਜ਼ ਜਦੋਂ ਖਰਾਬ ਹੁੰਦੀ ਨਾ, ਤੇ ਉਹ ਭਾਰੀ ਬਣ ਜਾਂਦੀ ਹੈ। ਸੋ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਤੰਦਰੁਸਤੀ ਬਖਸ਼ੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਭੈਣਾਂ ਭਰਾਵਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਲੱਕੜੀ ਦਾ ਤਿਉਹਾਰ, ਸਾਰੀਆਂ ਭੈਣਾਂ ਨੂੰ ਲੱਕੜੀ ਮੁਬਾਰਕ ਹੋਵੇ। ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਭੈਣਾਂ ਤੇ ਵੀਰ ਭਰਾ ਜਿਉਂਦੇ ਰਹਿਣ, ਨਗਰ ਖੇੜੇ ਸੁੱਖ ਸ਼ਾਂਤੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਹਰੇਕ ਮਾਈ ਭਾਈ ਨੂੰ।
ਮੇਰੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਮੇਰੀ ਵੱਧ ਤੋਂ ਵੱਧ ਨੌਜਵਾਨ ਸਪੋਰਟ ਕਰ ਰਹੇ ਆ। ਪਰਮਾਤਮਾ ਤੰਦਰੁਸਤੀ ਰੱਖੇ। ਨੌਜਵਾਨਾਂ ਦਾ ਬਹੁਤ ਮੇਰੇ ਸਹਿਯੋਗ ਦਿੰਦੇ ਆ, ਬਹੁਤ ਮਦਦ ਕਰਦੇ ਆ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਅਸੀਂ ਹਾਜ਼ਰ ਹੋਵਾਂਗੇ। ਅੱਜ ਥੋੜ੍ਹਾ ਜਿਹਾ ਮੀਂਹ ਜਿਹਾ ਕਰਕੇ ਉਵੇਂ ਗੱਲ ਜਿਹੀ ਨਹੀਂ ਬਣੀ ਹੈ ਨਾ। ਕੋਈ ਨਹੀਂ, ਕੱਲ੍ਹ ਨੂੰ ਫਿਰ ਆਪਾਂ ਕਰ ਦਿਆਂਗੇ ਬੱਲੇ ਬੱਲੇ ਕਮਾ, ਟੈਨਸ਼ਨ ਨਾ ਲਓ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ ਤੇ ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਗੁਰਪ੍ਰੀਤ ਬਰਾੜ ਇਹ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ।